ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅਸੀਂ ਪਹੁੰਚੇ ਹਾਂ ਸੋਨੂ ਵੀਰ ਦੇ ਕੋਲ ਤੇ ਨੰਬਰ ਹੈਗਾ ਜੀ 9876766020, ਸੋਨੂ ਅਜਨਾਲਾ, 98159 ਤੇ 65751। ਤੇ ਅੱਜ ਵੀਰ ਕੋਲ ਦੋ ਝੋਟੀਆਂ, ਇੱਕ ਨੀਲੀ ਰਾਵੀ ਆ ਤੇ ਇੱਕ ਹੈਗੀ ਆ ਕਾਲੀ ਝੋਟੀ। ਹਜੇ ਹੁਣੇ ਪਸ਼ੂ ਲੱਥੇ ਹੀ। ਤੇ ਬਾਕੀ ਆਪਾਂ ਵੀਰ ਜੀ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਸਾਰੀ ਡਿਟੇਲ। ਸੋਨੂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ, ਵਧੀਆ, ਵਧੀਆ ਵੀਰ ਜੀ, ਵਧੀਆ।
ਪਰਿਵਾਰ ਠੀਕ ਠਾਕ ਆ?
ਬਹੁਤ ਵਧੀਆ ਜੀ।
ਤੇ ਸਵੇਰੇ ਵਿਕ ਗਈ ਨੀਲੀ ਰਾਵੀ ਦੀ ਝੋਟੀ?
ਉਹ ਤੇ ਮਿੰਟ 5 ਕੁ ਲੱਗੇ ਸਾਰੇ, ਤੁਹਾਨੂੰ ਪਤਾ।
ਉਹ ਦੂਜੇ ਫੋਨ ਤੇ ਅੱਜ ਵਿਕ ਗਈ ਹੈ ਨਾ?
ਦੂਜੇ ਫੋਨ ਤੇ ਤੁਹਾਨੂੰ ਫੋਨ ਆਏ ਹੋਣੇ।
ਮੈਨੂੰ ਆਏ ਫੋਨ, ਬੜਾ ਹੀ ਫੋਨ ਆਇਆ, ਤੁਸੀਂ ਚੁੱਕੇ ਨਹੀਂ ਫੋਨ ਸਗੋਂ ਲੋਕਾਂ ਦੇ।
ਵੇਖੀ ਆ ਤੇ ਗਾਈ ਖੋਲ ਕੇ ਪਰੇ ਕਰਦੇ। ਤੇ ਫਿਰ ਵੇਖੀ ਉਸੇ ਵੇਲੇ ਫੋਨ ਪਹਿਲਾਂ ਆਇਆ ਤੁਹਾਡੇ ਸੱਜਣ ਮਿੱਤਰ ਹੀ ਹੋ।
ਹਾਂ, ਸੱਜਣ ਮਿੱਤਰ ਹੀ, ਹਾਂਜੀ, ਹਾਂਜੀ।
ਹਾਂ।
ਹੋਰ ਸੁਣਾਓ, ਠੀਕ ਠਾਕ ਆ?
ਵਧੀਆ ਵੀਰ ਜੀ, ਵਧੀਆ।
ਤੇ ਸੋਨੂ ਵੀਰ ਜੀ, ਇਹ ਕਿੱਦਾਂ ਜੇ ਮਾਲ?
ਮਾਲ ਤੇ ਸੂਈ ਜੇ ਆ।
ਅੱਛਾ।
ਸੂਈ ਜੇ।
ਦੁੱਧ?
ਦੁੱਧ ਹੋਊਗਾ 9 ਕਿਲੋ। ਅੱਛਾ। ਆਪਾਂ 8 ਕਿਲੋ ਕਰਕੇ ਦੇਣੀ ਆ।
ਹਾਂ, ਬਿਲਕੁਲ।
ਕਿਸੇ ਦੇ ਘਰ ਤੱਕ ਜਾਂਦਾ ਲੱਤ ਮਾਰੇ।
ਹਾਂਜੀ।
ਢਿੱਲੇ ਜੁੱਲੇ।
ਠੀਕ ਆ।
ਭੂਰ ਛੱਟਾ, ਥਣ ਘਾਟ ਵਾਲਾ, ਆਪਣੀ ਫੁੱਲ ਗਰੰਟੀ ਆ।
ਫੁੱਲ ਗਰੰਟੀ।
ਲੱਤ ਵੀ ਮਾਰੇ ਕਿਸੇ ਘਰ ਜਾ ਕੇ।
ਠੀਕ ਆ ਵੀਰ ਜੀ, ਠੀਕ।
ਬੂਛੀ ਪਈ ਇਹਦੀ।
ਅੱਛਾ।
ਆਹ, ਉਹ ਲਾ ਦਿੰਦੇ ਆ।
ਕੋਈ ਨਹੀਂ, ਵਿਖਾ ਦਿੰਦੇ ਬੂਛੀ ਵੀ। ਹਾਂ। ਤੇ ਦੁੱਧ 9 ਕਿਲੋ, 8 ਦੀ ਗਰੰਟੀ।
8 ਕਿਲੋ ਕਰਕੇ ਦੇਣੇ ਵੀਰ ਜੀ।
ਠੀਕ, ਐਨ ਤੋਰ ਦਿਓ। ਠੀਕ ਹੈ ਵੀਰ ਜੀ। ਲਓ ਜੀ, ਪਿਓਰ ਨੀਲੀ ਰਾਵੀ ਚ ਆ ਗਈ ਜੇ ਤੇ ਕੱਦ ਵਜਨ ਵੀ ਝੋਟੀ ਦਾ ਬਹੁਤ ਜ਼ਿਆਦਾ ਜੀ। ਤੇ ਬਾਕੀ ਸਾਫ ਸੁਥਰੀ ਹੈ ਝੋਟੀ, ਕੋਈ ਵੀਰ ਕੱਦ ਛੋਟਾ ਨਾ ਸਮਝੇ, ਪੂਰੀ ਵੱਡੀ ਝੋਟੀ ਜੇ ਤੇ ਪਿਓਰ ਨੀਲੀ ਰਾਵੀ ਜੇ। ਐ ਅੱਖ ਵੀ ਬਲੌਰੀ ਅੱਖ ਦੀ ਝੋਟੀ ਆ। ਤੇ ਬੂਛੀ ਵੀਰ ਜੀ ਕਰਿਓ ਗਾਂਹ।
ਆਏ ਬੂਛੀ ਆ ਜੀ।
ਆ ਵਿਖਾ ਦਿਓ।
ਆ ਵੇਖੋ। ਏਦਾਂ ਬੂਛੀ ਕਰੋ ਤੇ
ਆ ਵੀਰ ਜੀ ਵੇਖੋ, ਬੂਛੀ ਤੇ ਹੀ ਮਿਲਦੀ ਆ।
ਹਾਂ। ਲਗਾ ਆ।
ਹਾਂ, ਠੀਕ।
ਇੱਧਰ ਰੱਖ ਕੇ ਬੂਛੀ ਥੱਲੇ ਬਹਿ ਨਾ ਹੋਵੇ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਸੂਈ ਕਿੰਨੇ ਕੁ ਦਿਨਾਂ ਦੀ ਜੇ?
ਸੂਈ ਨੂੰ ਭਾਜੀ ਇਹਨੂੰ 20 ਕੁ ਦਿਨ, 15-20 ਦਿਨ ਹੋ ਗਏ ਇਹਨਾਂ ਨੂੰ।
ਲਓ ਵੀਰ ਜੀ, 15-20 ਦਿਨ ਹੋ ਗਏ ਜੇ।
ਹਾਂ।
ਤੇ ਸੋਨੂ ਵੀਰ ਜੀ।
ਉਹ ਖੁਸ਼ ਰੱਖੋ। ਇੱਦਾਂ ਬਸ ਬੂਛੀ ਰੱਖ ਕੇ ਨਾ, ਇੱਦਾਂ ਥੱਲੇ ਬਹਿ ਜਾਂਦੇ।
ਠੀਕ ਹੈ, ਠੀਕ ਹੈ।
ਆਈਆਂ ਲਾਈਆਂ ਕਿਸੇ ਡੰਗਰ ਕਰੀ ਜਾਂਦਾ ਮਾੜਾ।
ਆ ਨਹੀਂ, ਉੱਪਰ ਤਾਂ ਕਰ ਹੀ ਜਾਂਦਾ ਜੀ। ਹਾਂਜੀ, ਹਾਂਜੀ।
ਇੱਦਾਂ ਮਿਲਦੀ ਜੀ ਸੀਲ ਬੜੀ।
ਠੀਕ ਹੈ।
ਕਿਸੇ ਘਰ ਭਾਈ ਜਾ ਕੇ ਲੱਤ ਮਾਰੇ ਨਾ, ਹਾਂਜੀ, ਤਾਂ ਵੀ ਮਹੀਂ ਕਿਰਾਏ ਸਮੇਤ ਵਾਪਸ ਕਰਾਂਗੇ ਆਪਾਂ।
ਠੀਕ ਹੈ ਭਾਜੀ, ਠੀਕ ਹੈ। ਆਹੋ, ਅਜੇ ਤੇ ਆਈਆਂ ਹੀ ਆ।
ਹਾਂ।
ਤੇ ਸੋਨੂ ਵੀਰ ਜੀ ਦਾ ਮੁੱਲ?
ਇਹ ਦੇ ਦਈਏ ਭਾਈ 85 ਦੀ।
85 ਦੀ?
ਹਾਂ।
ਕਰ ਦਈਏ ਜਾਇਜ਼ ਜੀ।
ਭਾਈ ਹਾਂ ਨਾ 82,000 ਦੇ ਦਾਂਗੇ ਭਾਈ।
82 ਦੀ? ਹਾਂ। 80 ਦੀ ਕਰ ਦਈਏ।
80,000 ਇੱਕ ਛੱਡ ਦਾਂਗੇ।
ਫਿਰ ਦੋ ਹੀ ਛੱਡੀਏ।
ਦੇ ਦਾਂਗੇ ਭਾਈ।
ਲਓ ਵੀਰ ਜੀ, 78,000 ਦੀ ਝੋਟੀ ਜੇ, ਨੀਲੀ ਰਾਵੀ ਤੇ ਵੱਡੀ ਝੋਟੀ ਜੇ। ਤੇ ਅੱਗੇ ਆ ਗਈ ਕਾਲੀ ਝੋਟੀ।
ਦੇਖੋ ਭਾਈ, ਦੁੱਧ 7 ਕਿਲੋ ਕੰਡੇ ਵਾਲਾ ਹੋਊਗਾ ਜੀ।
ਠੀਕ ਹੈ ਵੀਰ ਜੀ।
ਜਿਹੜਾ ਆਪਾਂ ਤੋਲ ਲੈਣਾ ਕੰਡੇ ਚਾੜ੍ਹ ਕੇ।
ਠੀਕ ਹੈ ਵੀਰ ਜੀ।
ਜਮਾਂਦਰੂ ਅਗਲੇ ਥਾਂ ਦੀ ਤਿਲ ਜੇ।
ਅੱਛਾ, ਤਿਲ ਹੈ ਅਗਲੇ ਥਾਂ। ਹਾਂ। ਲਓ ਵੀਰ ਜੀ, ਅਗਲੇ ਥਾਂ ਦੀ ਤਿਲ ਜੇ ਜਮਾਂਦਰੂ ਜੀ।
ਹਾਂ।
ਤੇ ਸੋਨੂ ਵੀਰ ਜੀ, ਸੂਈ ਕਦੋਂ ਦੀ ਜੇ?
ਸੂਈ ਨੂੰ ਇਹਨੇ ਭਾਈ ਕੋਈ ਮਹੀਨੇ ਦੇ ਅੱਗੇ ਟਾਈਮ ਹੋ ਗਿਆ, ਵੱਧ ਹੀ ਹੋ ਗਏ, ਦੋ ਦੋ ਚਾਰ ਦਿਨ।
ਤੇ ਬੱਚਾ ਨਹੀਂ ਜੇ?
ਬੱਚਾ ਨਹੀਂ, ਬੱਚਾ ਤਾਂ ਸਿਆਲ ਚ ਮਰ।
ਸਿਆਲ ਚ ਤੁਹਾਨੂੰ ਪਤਾ ਕਿਸੇ ਹੀ ਵਿਰਲੇ ਪਸ਼ੂ ਦਾ ਬਚਦਾ ਬੱਚਾ, ਤੇ ਠੰਡ ਬਹੁਤ ਰਹੀ, ਕੋਰਾ ਕਾਰਾ ਬੜਾ ਪੈਂਦਾ ਰਿਹਾ।
7 ਕਿਲੋ ਭਾਈ ਕੰਡੇ ਵਾਲਾ ਦੁੱਧ ਹੋਵੇ ਕੋ।
ਲਓ ਵੀਰ ਜੀ, 7 ਕਿਲੋ।
ਘੱਟ ਜੇ ਵੱਧ ਉਹਦੀ ਗੱਲ ਨਹੀਂ ਆਪਾਂ ਕਰਦੇ।
ਠੀਕ ਹੈ ਵੀਰ ਜੀ, ਠੀਕ ਹੈ।
ਚਵਾਈ ਤਿੰਨਾਂ ਥਾਂ ਦੀ, ਭੂਰ ਮਾਰੇ, ਛੱਟਾ ਮਾਰੇ।
ਠੀਕ ਹੈ ਵੀਰ ਜੀ।
ਤਿੰਨਾਂ ਥਾਂ ਦੀ ਚਵਾਈ ਸਾਡੀ ਓਕੇ ਹੋ ਗਈ।
ਠੀਕ ਹੈ ਵੀਰ ਜੀ, ਠੀਕ ਹੈ। ਲਓ ਵੀਰ ਜੀ।
ਠੀਕ ਹੈ ਨਾ?
ਸਾਫ ਸੁਥਰੀ ਝੋਟੀ ਹੈ, ਕੱਦ ਵਜਨ ਵੀ ਚੰਗਾ ਝੋਟੀ ਦਾ, ਜੱਤ ਵਾਲੀ ਝੋਟੀ ਆ।
ਵੇਖੋ।
ਤੇ ਹਜੇ ਜਿਸ ਤਰ੍ਹਾਂ ਪਸ਼ੂ ਆਏ, ਉਸ ਤਰ੍ਹਾਂ ਹੀ ਵੀਰ ਨੇ ਪਾਤੇ ਆ, ਕੋਈ ਇਹਨਾਂ ਦਾ ਹਾਰ ਸ਼ਿੰਗਾਰ ਨਹੀਂ ਸੋਨੂ ਵੀਰ ਨੇ ਕੀਤਾ।
ਮੈਂ ਪੂਛ ਪੈਰਾਂ ਤੱਕ ਖਿੱਚਦੀ ਜੇ ਤੇ ਬਾਕੀ ਇਹਦੇ ਚ ਕੋਈ ਘਾਟਾ ਨਹੀਂ ਜੇ।
ਇੱਕ ਨੰਬਰ ਦੀ ਚਵਾਈ, ਤਿੰਨਾਂ ਥਾਂ ਦੀ ਗਲਤ ਹੋਵੇ। ਹਾਂਜੀ। ਮੱਝ ਲੱਦ ਕੇ ਇੱਥੇ ਆ ਜਾਵੇ।
ਸਾਰੀਆਂ ਗਰਮੀਆਂ ਵੀਰ ਕੋਈ ਚੋ ਲੇ।
ਆਪਾਂ ਦੇ ਸਕਦੇ ਦੇਣੀ ਆ। ਹਾਂਜੀ। ਛੋਟਾ ਹੀ ਮੁੱਲ ਕਰ ਦੇਣਾ ਅੱਜ।
ਨਿੱਕਾ ਜਿਹਾ ਸੋਨੂ ਵੀਰ ਅੱਜ ਆਫਰ ਹੀ ਲਾਈਏ।
ਤਿੰਨਾਂ ਥਾਂ ਦੀ ਭਾਈ ਚਵਾਈ ਗਲਤ ਹੋਵੇ, ਦੁੱਧ 7 ਕਿਲੋ ਨਾ ਹੋਵੇ।
7 ਕਿਲੋ ਨਾ ਠੀਕ ਹੈ ਸੋਨੂ ਵੀਰ ਜੀ, ਤੇ ਕਿੰਨਾ ਮੁੱਲ ਇਹਦਾ ਨਿੱਕਾ ਜਿਹਾ ਕਰਨਾ ਅੱਜ?
ਤਾਂ ਵੀ ਆਪਾਂ ਦੇਣਦਾਰ ਇਹਦੇ। ਭਾਈ, ਹੁਣ ਤਾਂ ਦੂਜੇ ਬੰਨੇ ਬੜਾ ਕੰਮ ਤੇਜ਼ ਹੋਣ ਡਿਆ ਜੀ।
ਤੇਜ਼ ਆ।
ਆਪਾਂ ਉਹ ਬੰਨੇ ਥੋੜਾ ਕੰਮ ਕਰਨਾ ਹੈ।
ਨਾ, ਨਾ, ਨਾ ਕਰੀਏ।
ਦੇ ਦਈਏ 62,000 ਦੀ।
62 ਦੀ?
ਹਾਂ।
ਇਹ ਅੰਦਰ ਕਰੀਏ ਅੱਜ।
ਦੱਸੋ।
ਹਾਂ ਨਾ ਹੀ ਕਰ ਦਈਏ।
60 ਦੀ ਦੇ ਦਈਏ ਪੂਰੀ ਦੀ?
ਨਹੀਂ, ਅੰਦਰ ਕਰ ਦਈਏ ਮੈਂ।
ਕਿੰਨੇ ਦੀ?
ਦੋ ਕਰ ਦਈਏ।
ਕਰ ਦਾਂਗੇ ਭਾਈ।
58 ਦੀ?
ਹਾਂ।
ਲਓ ਵੀਰ ਜੀ, 58,000 ਦੀ ਝੋਟੀ ਜੇ ਤੇ ਕੱਦ ਵਜਨ ਬੜਾ ਜੇ ਝੋਟੀ ਦਾ। ਤੇ ਹੈਗੀ ਆ।
ਇਹ ਭਾਈ 50,000 ਦੀ ਹਜ਼ਾਰ ਦੋ ਜੇ ਘੱਟ, 50 ਤੋਂ ਅੰਦਰ ਵੀ ਹੈਗੀ ਜੀ, ਦੋ ਨੰਬਰ 'ਚ ਵੀ।
ਹਾਂ, 48, 50 ਦੀ ਤੇ ਹੈਗੀ ਆ।
ਹਾਂ, ਬਾਕੀ ਭਾਜੀ ਇਹ ਆਪਣੀ ਗਰੰਟੀ ਆ।
ਹਾਂਜੀ।
ਦੁੱਧ 7 ਕਿਲੋ ਹੋਊਗਾ।
ਹਾਂਜੀ।
ਭੂਰ ਛੱਟਾ ਕੋਈ ਥਣ ਘਾਟ ਵੱਧ ਹੋਵੇ।
ਹਾਂਜੀ, ਹਾਂਜੀ।
ਉਹਦੀ ਆਪਣੀ ਤਿੰਨਾਂ ਥਣਾਂ ਦੀ ਫੁੱਲ ਗਰੰਟੀ, ਕਿਸੇ ਘਰ ਜਾ ਕੇ ਲੱਤ ਵੀ ਮਤਲਬ ਓਪਰੇ ਥਾਂ ਜਾ ਕੇ ਟੀਕਾ ਬਾਕੀ ਵੇਖੋ ਪੂਛ ਕੁੜੀ ਦੇਖੋ ਪੈਰਾਂ 'ਚ।
ਆਹ ਤਿੰਨਾਂ ਥਣਾਂ ਦੀ ਆਪਣੀ ਗਰੰਟੀ ਆ। ਹਾਂ, ਲਵਾ ਸਕਦੀ, ਲਵਾ ਸਕਦੀ। ਪੈਰਾਂ ਤੱਕ।
ਲਾ ਕੇ ਮਾਰੋ ਕੈਮਰਾ ਬੜਿਆ।
ਲਓ ਵੀਰ ਜੀ, ਆਹ ਵੇਖੋ, ਪੂਛ ਐ ਪੈਰਾਂ ਤੱਕ ਐ ਨਹੀਂ ਤੇ ਥਣਾਂ ਦਾ ਸਾਈਜ਼ ਤੇ ਗੈਪ ਵੇਖੋ।
ਤਿੰਨਾਂ ਥਣਾਂ ਭਾਈ ਏਡੀ ਪੋਲੀ, ਕੋਈ ਬੱਚਾ ਚੋ ਦੂਗਾ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਠੀਕ ਹੈ।
ਇੰਨੀ ਜ਼ਿਆਦਾ ਪੋਲੀ ਆ। ਹਾਂ, ਬਾਕੀ ਮੇਰਾ ਵੀਰ
ਇਹ ਓਦਾਂ ਮਿਲਦੀ ਵੀਰ ਜੀ ਉੱਥੇ ਪਹਾੜੇ ਤੇ?
ਪਹਾੜੇ ਤੇ ਮਿਲੀ ਆ।
ਅੱਛਾ।
ਸਵੇਰੇ ਆਪਾਂ ਚੋ ਕੇ ਆਏ ਆ।
ਚੋ ਕੇ ਆਏ ਹਨਾ।
ਹੁਣ ਆਪਾਂ ਚੋਣ ਵਾਲੀ ਆ।
ਹਜੇ ਲਾਈਆਂ ਹੀ ਆ, ਇਹ ਤੇ ਮੇਰੇ ਹੁੰਦੇ ਲਾਈਆਂ ਹਨਾ। ਠੀਕ ਹੈ।
ਬਾਕੀ ਤਿੰਨਾਂ ਥਣਾਂ ਭਾਈ ਚਵਾ ਓਕੇ ਹੋਊਗਾ।
ਠੀਕ ਹੈ ਵੀਰ ਜੀ।
ਆਹ ਬੂਛੀ ਜੇ ਕਿਸੇ ਘਰ ਜਾ ਕੇ ਲੱਤ ਮਾਰ ਜੇ, ਹਾਂਜੀ। ਕਿਰਾਏ ਸਮੇਤ ਪੈਸੇ ਦੇਵਾਂਗੇ, ਇਹ ਨਹੀਂ ਆਖਾਂਗੇ ਪੰਜ ਘੱਟ ਦੇਣਾ, ਚਾਰ ਘੱਟ ਦੇਣਾ।
ਠੀਕ ਹੈ ਭਾਜੀ, ਠੀਕ ਹੈ।
ਪੂਰੇ ਪੈਸੇ ਦੇਵਾਂਗੇ।
ਠੀਕ ਹੈ ਭਾਜੀ, ਠੀਕ ਹੈ।
ਕਿਰਾਇਆ ਵੀ ਅਸੀਂ ਦੇਵਾਂਗੇ।
ਠੀਕ ਹੈ ਭਾਜੀ, ਠੀਕ ਹੈ।
ਹਾਂ।
ਠੀਕ ਹੈ।
ਬਾਕੀ ਮੇਰੇ ਵੀਰ ਵੇਖੋ ਦੂਰੋਂ ਆਉਂਦੇ ਆ, ਸਾਡੀ ਇਮਾਨਦਾਰੀ ਦੇ ਵੇਖੋ ਸਾਈ ਪਾ ਦਿੰਦੇ ਆ, ਹਾਂ, ਪੈਸੇ ਪਾ ਦਿੰਦੇ ਆ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਕਿੰਨਾ ਪਿਆਰ ਕਰਦੇ ਆ।
ਪਿਆਰ ਕਰਦੇ ਲੋਕ।
ਸਹੀ ਗੱਲ ਤੇ ਗਲਤ ਗੱਲ ਹੈ?
ਸੱਚੀ ਗੱਲ ਹੈ ਵੀਰ ਜੀ, ਸਹੀ ਗੱਲ ਹੈ।
ਕਈ ਵੀਰ ਮਾਨਸਾ ਤੋਂ ਕਿਹੜੀ ਦੂਰੋਂ ਆਪਣੇ ਸਾਰੇ ਪੈਸੇ ਪਾ ਦਿੰਦੇ ਆ।
ਪਾ ਦਿੰਦੇ, ਕੋਈ ਕਿਸੇ ਨੇ ਧਾਰ ਨਹੀਂ ਮਾਰੀ।
ਆਪਾਂ ਵੀ ਇਮਾਨਦਾਰੀ ਤੇ ਰਹਿਣਾ ਚਾਹੀਦਾ।
ਨਹੀਂ, ਰਹਿਣਾ ਇਮਾਨਦਾਰੀ ਤੇ ਚਾਹੀਦਾ ਵੀਰ।
ਸਹੀ ਗੱਲ ਹੈ ਨਾ।
ਜਿਹੜਾ ਧੋਖਾ ਕਰਨਾ ਨਾ।
ਕਰਦੇ ਨਾ ਕਿਸੇ ਨਾਲ ਧੋਖਾ, ਤੇ ਰੱਬ ਤੇ ਵੇਖਣ ਡਿਆ ਨਾ।
ਬਿਲਕੁਲ ਵੀਰ।
ਅਸੀਂ ਬੰਦੇ ਨੂੰ ਬੰਦਾ ਨਹੀਂ ਵੇਂਹਦਾ, ਰੱਬ ਨੂੰ ਸਾਰਾ ਪਤਾ ਲੱਗਣਾ।
ਪਰ ਸੋਨੂ ਵੀਰ, ਰੱਬ ਤੇ ਉੱਤੇ ਵੇਂਹਦਾ ਹੀ ਨਾ, ਜੇ ਆਪਾਂ ਇੱਕ ਦੂਜੇ ਨਾਲ ਕਰ ਲਾਂਗੇ, ਉਹਦੇ ਉਹ ਲਿਖੀ ਜਾਣ ਡਿਆ ਸਾਰਾ ਕੁਛ।
ਅਸੀਂ ਸਾਡੇ ਫੋਨ ਦੀ ਵੀਡੀਓ ਕਾਲ ਲਾ ਲਾਂਗੇ।
ਨਾਲੇ ਵੀਰ ਭਾਵੇਂ ਮੈਂ ਸੋਨੂ ਵੀਰ, ਭਾਵੇਂ ਮੈਂ ਹੇਰਾ ਫੇਰੀ ਡਿਆ ਜਾਂ ਤੂੰ ਡਿਆ ਨਾ ਕਰਨਾ, ਉਹ ਲਿਖੀ ਜਾਣ ਡਿਆ ਏ।
ਰੱਬ ਨੇ ਕਿਹੜੀ ਵੀਡੀਓ ਕਾਲ ਲਾਈ ਆ? ਉਹਨੇ ਉਦਾਂ ਹੀ ਲਿਖਿਆ ਸਭ ਕੁਝ। ਲਿਖੀ ਜਾਣ ਡਿਆ।
ਤੇ ਉਹ ਜੇ ਅਸੀਂ ਵੱਧ ਕਰਾਂਗੇ ਨਾ, ਉਹਨੇ ਉਬਲਦੇ ਕੜਾਹੇ 'ਚ ਸੁੱਟਣਾ ਜੇ ਸਾਨੂੰ।
ਸਾਡੇ ਵੀ ਬੱਚੇ ਆ।
ਹਾਂ, ਬਿਲਕੁਲ।
ਜਿਹੜੇ ਵੀਰ ਭਰਾ ਸਾਨੂੰ ਪੈਸੇ ਪਾਉਂਦੇ, ਉਹਨਾਂ ਦੇ ਵੀ ਬੱਚੇ ਆ।
ਬੱਚੇ ਆ, ਬਿਲਕੁਲ।
ਛੋਟੇ ਛੋਟੇ ਬੱਚੇ, ਪਰ ਕਿਸੇ ਵੀਰ ਨਾਲ ਧੋਖਾ
ਨਾਲੇ ਪੈਸਿਆਂ ਪਿੱਛੇ ਨਾ ਕਰੋ ਯਾਰ, ਠੀਕ ਹੈ ਨਾ? ਪੈਸਾ ਤੇ ਬਸ, ਬਸ।
ਮਹਿੰਗਾ ਸੋਲਾ ਜਾਪਦਾ। ਅਗਲੇ ਨਾਲ ਬਹਿ ਕੇ ਕਰ ਲਓ ਭਾਈ।
ਬਹਿ ਕੇ ਕਰ ਲਓ।
ਤੁਸੀਂ ਕਰ ਲਓ, ਦੋ ਅਸੀਂ ਲੇਸ ਖਾ
ਇਸ ਤਰ੍ਹਾਂ, ਇਸ ਤਰ੍ਹਾਂ ਹੀ ਆ। ਬਾਕੀ ਸੋਨੂ ਵੀਰ, ਤੇਰੀ ਸਿਫਤ ਹੈ ਇਹ ਚੀਜ਼।
ਹਾਂ।
ਠੀਕ ਹੈ ਕਿ ਗਲਤ ਹੈ? ਪਹਿਲੀ ਗੱਲ ਆ ਵੀ ਹਾਂਜੀ।
ਸੱਜਣ ਵੇਂਹਦੇ ਆ। ਜੇ ਕਿਸੇ ਨੂੰ ਕੋਈ ਦੁੱਧ ਘੱਟ ਪਿਆ ਨਾ, ਹਾਂ। ਮੈਂ ਉਹਨੂੰ 10-10 ਹਜ਼ਾਰ ਰੁਪਇਆ, 5-5 ਹਜ਼ਾਰ ਰੁਪਇਆ ਵਾਪਸ।
ਪਰ ਸੋਨੂ ਵੀਰ ਜੀ, ਹੋਰ ਗੱਲ ਆ, ਤੁਹਾਡੀ ਇਹ ਸਿਫਤ ਹੈ, ਨਾ ਕਦੀ ਤੁਹਾਡਾ ਉਲਾਮਾ ਹੀ ਆਇਆ।
ਉਲਾਮਾ ਆਇਆ। ਮਾਲ ਅਸੀਂ ਕਰਦੇ ਨਹੀਂ ਭਾਜੀ।
ਬਿਲਕੁਲ।
ਮਾਲ ਵੀ ਰੋਜ਼ ਤੁਹਾਡੇ ਸਾਹਮਣੇ ਵਿਕਦਾ ਵਾ।
ਰੋਜ਼ ਬਾਬੇ ਬੁੱਢੇ ਰੋਜ਼ ਵੇਚਦੇ ਹਾਂ।
ਮਾਲ ਵਿਕਦਾ, ਵੇਖ ਲਓ ਕਿੰਨਾ ਰੋਜ਼ ਮਾਲ ਵੇਚਣ ਡਏ ਆ। ਇਹ ਤਾਂ ਨਹੀਂ ਆਪਾਂ ਹੇਰਾ ਫੇਰੀ ਕਰਦੇ ਕਿਸੇ ਨਾਲ।
ਨਹੀਂ, ਨਹੀਂ, ਇਹ ਤਾਂ
ਜੇ ਕਿਸੇ ਵੀਰ ਭਰਾ ਕੋਲ ਗਲਤੀ ਹੁੰਦੀ ਆ, ਹਾਂਜੀ। ਆਪਾਂ ਉਹਦੀ ਬਹਿ ਕੇ ਕਰ ਲਿਆ ਕਰੀਏ, ਕਿਸੇ ਨੂੰ 2-4 ਹਜ਼ਾਰ ਵਾਪਸ ਪਾ ਦਈਏ, ਲਓ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ। ਠੀਕ ਹੈ।
ਮੇਰੀ ਇਹੋ ਬੇਨਤੀ, ਉੱਤੇ ਬੜਾ ਜਾ ਕੇ ਰਿਜ਼ਲਟ ਮਾੜਾ ਨਿਕਲਣਾ ਵਾ।
ਇਹ ਤੇ ਗੱਲ ਵੀਰ ਜੀ ਸਹੀ।
ਗਰਮ ਕੜਾਹੇ ਸੁੱਟਣਾ ਉਹਨੇ ਪੁੱਛਣਾ।
ਇਹ ਤੇ ਗੱਲ ਹੈਗੀ ਸਹੀ ਗੱਲ ਹੈ ਵੀਰ ਜੀ।
ਸਭ ਹਿਸਾਬ ਕਿਤਾਬ ਲੈਣੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਕਿੱਥੋਂ ਆਏ ਭਾਜੀ ਤੁਸੀਂ?
ਆਪਾਂ ਜਲੰਧਰੋਂ ਆਏ ਜੀ।
ਜਲੰਧਰੋਂ?
ਹਾਂਜੀ।
ਖਾਸ?
ਹਾਂਜੀ, ਹਾਂਜੀ।
ਅੱਛਾ, ਅੱਛਾ। ਤੇ
ਕਿੰਨੇ ਆਪਣੇ ਕੋਲ ਡੰਗਰ ਚੱਲ ਗਏ ਆਪਣੇ ਕੋਲ?
ਹਾਂ ਭਾਈ, ਚੱਲ ਗਏ ਸੱਤ ਅੱਠ ਡੰਗਰ।
ਸੱਤ ਅੱਠ ਚੱਲ ਗਏ? ਠੀਕ ਹੈ ਵੀਰ ਜੀ। ਤੇ ਕਿਹੜੇ ਚੈਨਲ ਤੇ ਵੀਡੀਓ ਵੇਂਹਦੇ ਸੀ?
ਭਾਈ, Wahla dairy.
Wahla dairy farm ਤੇ।
ਹਨਾ?
ਠੀਕ ਹੈ, ਠੀਕ ਹੈ। ਹੁਣ ਵੀਰ ਜੀ ਨਾਲ ਉਹ ਨੀਲੀ ਰਾਵੀ ਸਵੇਰ ਵਾਲੀ ਝੋਟੀ ਲਈ?
ਸਵੇਰੇ ਆਪਾਂ ਵੀਡੀਓ ਨਹੀਂ ਪਾਈ ਜਿਹੜੀ?
ਹਾਂਜੀ, ਹਾਂਜੀ। ਅੱਛਾ।
ਉਹ ਵੀਰ ਨਾਲ ਲਈ ਲੱਦ ਲਈ ਆ, ਲੱਦ ਲਈ ਆ।
ਲੱਦ ਲਈ ਨਾ? ਪੈਸਿਆਂ ਦਾ ਹਿਸਾਬ ਕਿਤਾਬ ਹੋ ਗਿਆ?
ਸਭ ਕੁਝ ਹੋ ਗਿਆ।
ਵੀਰ ਜੀ, ਜਿਸ ਤਰ੍ਹਾਂ ਵੀਡੀਓ 'ਚ ਉਦਾਂ ਹੀ ਆ?
ਹਾਂਜੀ, ਉਦਾਂ ਹੀ ਬਿਲਕੁਲ।
ਇਹ ਹੁਣ ਦੱਸ ਦਿਓ ਜੇ।
ਅੱਗੇ ਵੀ ਤੁਸੀਂ ਮਾਲ ਖੜਿਆ ਵਾ, ਪੈਸੇ ਆਨਲਾਈਨ ਪਾਉਂਦੇ ਰਹੇ, ਕੋਈ ਹੇਰਾਫੇਰੀ ਨਹੀਂ ਹੋਈ?
ਨਹੀਂ, ਨਹੀਂ ਭਾਜੀ, ਨਹੀਂ।
ਹੁਣ ਵੀ ਤੁਸੀਂ ਸਵੇਰ ਦੇ ਪੈਸੇ ਪਾਏ ਆ, ਹਾਂਜੀ, ਹਾਂਜੀ। ਗੱਡੀ ਨਹੀਂ ਮਿਲੀ, ਤੁਸੀਂ ਪੈਸੇ ਲੈ ਗਏ, ਕੋਈ ਹੇਰਾਫੇਰੀ ਨਹੀਂ ਕੀਤੀ ਆਪਾਂ?
ਨਹੀਂ, ਨਹੀਂ ਭਾਈ, ਕੋਈ।
ਸੋਨੂ ਵੀਰ ਕਿੱਦਾਂ ਦਾ, ਵਧੀਆ ਇਨਸਾਨ ਆ? ਸਾਰੇ ਭਰਾਵਾਂ ਨੂੰ ਇਹ ਦੱਸਣਾ ਚਾਹੁੰਦੇ ਜੇ?
ਬਿਲਕੁਲ ਸਹੀ ਹੈ ਭਾਜੀ।
ਦੱਸ ਦਿਓ ਵੀ ਕਿੱਦਾਂ ਵੀਰ।
ਠੀਕ ਆ ਭਾਈ, ਕਿਸਮ ਭਾਜੀ ਬਹੁਤ ਵਧੀਆ ਹੈ।
ਠੀਕ ਹੈ ਵੀਰ ਜੀ, ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਹੈ। ਤੇ ਡੀਡੀਓ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ, ਵਧੀਆ।
ਵਧੀਆ ਚਾਹੀਦਾ ਜੀ। ਪਸ਼ੂ ਵੇਖਣ ਆਏ?
ਹਾਂਜੀ।
ਠੀਕ ਹੈ ਵੀਰ, ਠੀਕ ਆ।
ਭਰਾ ਆਪਣਾ ਆਖੀਦਾ ਕੋਈ।
ਖੜਿਆ ਕੋਈ ਪਸ਼ੂ ਇਹਦੇ ਕੋਲ ਅੱਗੇ?
ਇਹ ਖੜੇ ਦੋ।
ਦੋ ਖੜੇ ਆ?
ਹਾਂਜੀ।
ਕਿੱਦਾਂ ਨਿਕਲੇ ਦੱਸੋ?
ਵਧੀਆ ਨਿਕਲੇ।
ਵਧੀਆ ਨਿਕਲੇ ਆ?
ਹਾਂਜੀ, ਹਾਂਜੀ।
ਕੋਈ ਨਿਕਲਿਆ ਮਾੜਾ?
ਨਾ, ਨਾ।
ਜੇ ਕੋਈ ਪਵੇ ਤਾਂ ਆਪਾਂ ਵੀਰ ਨਾਲ ਬਹਿ ਕੇ ਗੱਲ ਕਰਕੇ, ਵੀਰ ਜੀ ਘੱਲ ਦਿਓ, ਕੋਈ ਨਹੀਂ, ਫੇਰ ਵੇਚ ਲਾਂਗੇ।
ਨਹੀਂ, ਨਹੀਂ, ਆਪਣੇ ਜਿਹੜੇ ਦੋ ਖੜੇ ਪੂਰੇ ਵਧੀਆ ਪਏ।
ਵਧੀਆ ਨਿਕਲੇ ਨਾ?
ਹਾਂ, ਜੋ
ਆਹ ਵੀ ਗੱਡੀ।
ਡਰਾਈਵਰ ਸਾਹਿਬ, ਸਤਿ ਸ਼੍ਰੀ ਅਕਾਲ।
ਇਹ ਡਰਾਈਵਰ ਸਾਹਿਬ।
ਕੀ ਹਾਲ ਜੀ?
ਵਧੀਆ ਜੀ, ਵਧੀਆ ਜੀ।
ਵਧੀਆ ਚਾਹੀਦੇ। ਡਰਾਈਵਰ ਸਾਹਿਬ, ਹੁਣ ਤੱਕ ਇਹ ਸੋਨੂ ਵੀਰ ਕੋਲ ਕਿੰਨੇ ਕੁ ਗੇੜੇ ਹੁਣ ਤੱਕ ਲਾਏ ਆਪਾਂ?
ਭਾਈ, 9-10 ਗੇੜੇ ਲੱਗ ਗਏ ਆ ਮੇਰੇ।
ਅੱਛਾ।
ਤੇ ਆਹ 11ਵਾਂ ਗੇੜਾ ਲੈਣ ਆਏ ਆ।
11ਵਾਂ ਗੇੜਾ ਲੈਣ ਆਏ।
ਹਾਂਜੀ।
ਤੁਸੀਂ ਵੀ ਤੁਸੀਂ ਕਿੱਥੋਂ ਜੇ?
ਬਹੁਤ ਵਧੀਆ। ਆਪਾਂ ਜਲੰਧਰ ਤੋਂ ਹੀ ਆ ਜੀ।
ਜਲੰਧਰ, ਅੱਛਾ।
ਭਾਈ ਹੁਣਾਂ ਨਾਲ ਕੰਮ ਕਰੀਦਾ ਆ।
ਠੀਕ ਆ।
ਜਿੱਥੇ ਵੀ ਕਹਿਣ ਲੈ ਆਈਦੇ ਆ।
ਬਹੁਤ ਵਧੀਆ।
ਬਹੁਤ ਵਧੀਆ ਉਹਨਾਂ ਦਾ ਜੀ ਬੋਲਣਾ ਤੇ ਰਿਸਪੈਕਟ ਕਰਦੇ ਆ ਆਏ ਗਏ ਦੀ।
ਠੀਕ ਹੈ।
ਵੀਰ ਨੇ ਵੇਲੋ ਸਾਰੇ ਪੈਸੇ ਪਾਏ ਆ ਸਵੇਰ ਦੇ ਹੀ।
ਕਰ ਲੈਂਦੇ ਆ।
ਹਾਂ, ਠੀਕ ਆ, ਠੀਕ ਆ।
ਤੇ ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਪਸ਼ੂ, ਤੇ ਵਾਹਲਾ ਡੇਅਰੀ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ।
ਹਾਂਜੀ। ਜ਼ਰੂਰ ਠੀਕ ਹੈ ਵੀਰ ਜੀ, ਬਹੁਤ ਵਧੀਆ ਵੀਰ ਜੀ, ਬਹੁਤ ਹੀ ਵਧੀਆ। ਤੇ ਕੋਈ ਮੰਨ ਲਓ ਟੈਨਸ਼ਨ ਵਾਲੀ ਗੱਲ ਨਹੀਂ ਨਾ ਕੋਈ?
ਨਹੀਂ ਭਾਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਬੇਝਿਜਕ ਹੋ ਕੇ ਆਓ।
ਠੀਕ ਹੈ ਭਾਜੀ।
ਜੇ ਕੋਈ ਵਾਧਾ ਘਾਟਾ ਤੁਹਾਨੂੰ ਪਸ਼ੂ 'ਚ ਪ੍ਰੋਬਲਮ ਲੱਗਦੀ ਤਾਂ ਉਹ ਵਾਧਾ ਘਾਟਾ ਕਰ ਲੈਣਗੇ।
ਠੀਕ ਹੈ ਭਾਜੀ, ਠੀਕ ਹੈ, ਬਹੁਤ। ਹਾਂਜੀ ਸੋਨੂ ਵੀਰ ਜੀ।
ਨੇ ਸਵੇਰ ਦੇ ਪੈਸੇ ਪਾਏ ਆ।
ਹਾਂਜੀ।
ਹੁਣੇ ਵੀਰ ਆਇਆ, ਚਾਹ ਪਾਣੀ ਪੀਤਾ ਵਾ।
ਹਾਂਜੀ।
ਮੈਂ ਵੀਰ ਨੂੰ ਕਿਹਾ ਮੱਝ ਤੁਹਾਡੀ ਪਸੰਦ ਹੈ, ਲੱਦ ਲਓ, ਨਹੀਂ ਲੱਦਦੀ ਆਪਣੇ ਪੈਸੇ ਖਾਤੇ ਵਾਪਸ ਪਵਾ ਲਓ।
ਹਾਂ, ਪਸੰਦ ਆ ਨਾ ਝੋਟੀ? ਠੀਕ ਹੈ ਭਾਜੀ।
ਤੁਹਾਨੂੰ ਕਿਹਾ ਪੈਸੇ ਨਹੀਂ ਤੇ ਵਾਪਸ ਪਵਾ ਲਓ।
ਨਹੀਂ ਆਖਿਆ।
1000 ਰੁਪਇਆ ਵੀਰ ਨੂੰ ਤੁਹਾਡੇ
ਨਹੀਂ, ਮੈਂ ਤਾਂ ਹੁਣ ਵੀ ਕਹਿਣ ਡਿਆ ਵੀ ਦੱਸੋ ਜੇ ਕੋਈ ਤੁਹਾਨੂੰ ਕੋਈ ਗੱਲਬਾਤ ਜਾਪਦੀ ਹੈ।
ਵੀਰ ਜੀ, ਇਹ ਮੈਂ ਕੰਮ ਨਾ ਕਰਨਾ।
ਹਾਂਜੀ।
ਜਿਹੜੇ ਬੰਦੇ ਕਰਦੇ ਮੈਨੂੰ ਉਹਨਾਂ ਤੇ ਗੁੱਸਾ ਚੜ੍ਹਦਾ ਵਾ।
ਪਰ ਮੈਂ ਇਹ ਗੱਲ ਕਹਿਣਾ ਵੀ ਵੀਰ ਜੀ, ਜਦੋਂ ਵੀਡੀਓ ਪਾਉਂਦੇ ਆ ਨਾ ਮੇਰੇ YouTube channel ਵਾਲੇ ਵੀਰ, ਅਗਲੇ ਭੈਣ ਭਰਾਵਾਂ ਦਾ ਫੋਨ ਜ਼ਰੂਰ ਚੁੱਕਿਆ ਕਰੋ।
ਹਾਂ।
ਯਾਰ, ਕਿਉਂਕਿ ਆਪਣੀ ਕਿਸੇ ਨੇ ਮਜਬੂਰੀ ਦੱਸਣੀ ਹੁੰਦੀ ਆ, ਤੇ ਆਪਾਂ ਇਹ ਨਹੀਂ ਆ ਵੀ ਇੱਕ ਵੀਡੀਓ ਪਾਈਏ ਤੇ ਆਪਾਂ ਫੋਨ, ਮੇਰੇ ਵੀਰ ਹੱਥ ਜੋੜ ਕੇ ਬੇਨਤੀ, ਜ਼ਰੂਰ ਚੁੱਕਿਆ ਕਰੋ।
ਠੀਕ ਹੈ ਭਾਜੀ।
ਧੰਨਵਾਦ ਵੀਰ ਜੀ ਬਹੁਤ ਬਹੁਤ।